ਆਈਏ ਮਿੰਟੂ ਜੀ ਮਾਈਨਿੰਗ ਦੇ ਮੁੱਦੇ ਉੱਤੇ। ਮਾਈਨਿੰਗ ਦਾ 'ਮੋਰ ਕਹਿੰਦੇ ਕਿ ਬਾਈ ਨੱਚਦਾ ਫਿਰਦਾ ਪੰਜਾਬ ਦੇ ਵਿੱਚ, ਪੂਰੀਆਂ ਪੈਲਾਂ ਪਾਉਂਦਾ ਫਿਰਦਾ ਜੀ, ਤੇ ਮਾਨ ਸਾਹਿਬ ਪਤਾ ਨਹੀਂ ਕੀ ਸੋਚਦੇ ਪਏ ਇਸ ਵੇਲੇ ਜੀ। ਵੈਸੇ ਗੱਲ ਇਹ ਹੈ ਕਿ ਮਾਈਨਿੰਗ ਤੇ ਦੇਖ ਲਓ, ਮੈਨੂੰ ਲੱਗਦਾ ਵੀ ਜੇ ਆਪਾਂ ਕੱਢ ਕੱਢ ਕੇ ਪੁਰਾਣੀਆਂ ਸਪੀਚਾਂ, ਪੁਰਾਣੇ ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਦੇਖ ਲਈਏ ਨਾ, ਲੱਗਦਾ ਇਦਾਂ ਹੀ ਲੱਗਦਾ ਹੋਊਗਾ ਕਿ ਬਾਈ ਮਾਈਨਿੰਗ ਜਿਹੜੀ ਹੈ ਨਾ ਪੰਜਾਬ ਦੇ ਵਿੱਚ ਜੇ ਰੋਕਣੀ illegal mining, ਮੈਨੂੰ ਲੱਗਦਾ ਬਈ ਇਹੀ ਰੋਕ ਸਕਦੇ ਆ, ਹੋਰ ਕੋਈ ਨਹੀਂ ਰੋਕ ਸਕਦਾ। ਤੇ ਹੁਣ ਮੈਨੂੰ ਲੱਗਦਾ ਕੋਈ ਹੱਥ ਹੀ ਨਹੀਂ ਪਾਉਂਦਾ।
ਵੇਖੋ, ਗੱਲ ਇਹ ਆ, ਤੁਸੀਂ ਕਿਹਾ ਮੋਰ ਨੱਚ ਰਿਹਾ ਨਾ, ਆਂਦੇ ਹੁੰਦੇ ਨਾ ਕਿ ਜੰਗਲ 'ਚ ਨੱਚਿਆ ਮੋਰ ਕਿਹਨੇ ਵੇਖਿਆ,
ਜੀ। ਜੀ।
ਪਰ ਹੁਣ ਤੇ ਜੰਗਲ ਘਟ ਗਏ ਆ, ਮੋਰ ਵਿਹੜਿਆਂ 'ਚ ਹੀ ਨੱਚਦੇ ਫਿਰਦੇ ਆ, ਆ ਜਾਂਦੇ ਨੇ।
ਜੀ।
ਸੋ ਮੋਦੀ ਸਾਹਿਬ ਵੀ ਕਈ ਵਾਰ ਦਾਣਾ ਵਾਣਾ ਚੁਗਾ ਦਿੰਦੇ ਉਹਨਾਂ ਨੂੰ।
ਜੀ।
ਹੁਣ ਜਿਹੜੀ ਗੱਲ ਹੈਗੀ ਆ ਮਾਈਨਿੰਗ ਦੀ, ਇੱਕ ਚੀਜ਼ ਤੁਸੀਂ ਨੋਟ ਕੀਤੀ ਹੈ ਕਿ ਜਿੱਦਾਂ ਕੱਲ ਸੁਖਪਾਲ ਸਿੰਘ ਖਹਿਰਾ ਨੇ ਖਤ ਕੱਢਿਆ ਏਡੀਜੀਪੀ ਦਾ ਪੱਤਰ, ਜੋ ਪੱਤਰ ਵਿਹਾਰ ਹੋਇਆ ਇੰਟੈਲੀਜੈਂਸੀ ਦਾ, ਉਹ ਬਾਹਰ ਕਿਵੇਂ ਆਇਆ ਉਹ ਵੀ ਤੁਸੀਂ ਵੇਖਿਓ, ਭੜਥੂ ਪੈ ਜਾਣਾ, ਇੱਕ ਅੱਧਾ ਚੱਕ ਦੇਣਾ ਇਹਨਾਂ ਨੇ, ਭੜਕਾ ਦੇਣਾ, ਜੜ ਤੇ ਨਹੀਂ ਜਾਣਾ ਇਹਨਾਂ ਨੇ, ਇਹਨਾਂ ਨੇ ਉੱਤੋਂ ਉੱਤੋਂ ਰੁੱਖ ਛਾਂਗ ਦੇਣਾ।
ਜੀ। ਹਾਂਜੀ, ਆਫੀਸ਼ੀਅਲ ਲੈਟਰ ਜਿਹੜਾ ਆਇਆ ਬਾਹਰ, ਹਾਂਜੀ, ਜੀ।
ਅੱਛਾ, ਹੁਣ ਜਿਹੜਾ ਉਹ ਪੱਤਰ ਬਾਹਰ ਆਇਆ, ਤੁਸੀਂ ਸੋਚ ਕੇ ਵੇਖੋ, ਇੱਕ ਕਲਪਨਾ ਕਰਕੇ ਦੇਖੋ ਕਿ ਜੇ ਮੰਨ ਲਓ ਅਕਾਲੀ ਰਾਜ 'ਚ ਪੱਤਰ ਇਸ ਤਰ੍ਹਾਂ ਆਇਆ ਹੁੰਦਾ ਤੇ ਆ ਚੀਮੇ ਹੋਰਾਂ ਨੇ, ਮਾਨ ਹੋਰਾਂ ਨੇ ਘਰੇ ਕਹਿ ਦੇਣਾ ਸੀਗਾ ਕਿ ਪੰਜ ਸੱਤ ਦਿਨ ਅਸੀਂ ਨਹੀਂ ਆਉਣਾ, ਅਸੀਂ ਚੰਡੀਗੜ੍ਹ ਧਰਨੇ ਲਾਉਣੇ ਨੇ।
ਬਸ ਲੀੜੇ ਸਾਡੇ ਭੇਜ ਦਿਓ ਕਿਉਂਕਿ ਪਾਣੀ ਦੀਆਂ ਵਿਛਾੜਾਂ ਆਉਣਗੀਆਂ, ਫਿਰ ਨਵੇਂ ਪਾਉਣੇ ਪਿਆ ਕਰਨਗੇ ਬਸ।
ਇਹਨਾਂ ਨੇ ਫੇਸਬੁੱਕ ਸੂਣ ਵਾਲੀ ਕਰ ਦੇਣੀ ਸੀ, ਪਾ ਪਾ ਕੇ ਪੋਸਟਾਂ, ਪਾ ਪਾ ਕੇ ਪੋਸਟਾਂ। ਤੇ ਤੁਸੀਂ ਵੇਖੋ ਕਿ ਐਡਾ ਵੱਡਾ ਲੈਟਰ ਜਿਹੜਾ ਲਿਖਿਆ ਗਿਆ ਡੀਜੀਪੀ ਨੂੰ, ਏਡੀਜੀਪੀ ਵੱਲੋਂ, ਇਹ ਕੋਈ ਛੋਟਾ ਅਧਿਕਾਰੀ ਨਹੀਂ ਲਿਖ ਰਿਹਾ ਜੋ ਉਹ ਵਾਇਰਲ ਹੋ ਰਿਹਾ ਹੁਣ ਲੈਟਰ, ਕਿ ਉਹਦੇ ਵਿੱਚ ਬਈ ਤੁਸੀਂ ਵੇਖੋ ਕਿ ਉਹਨਾਂ ਨੇ ਕੱਲੇ ਕੱਲੇ ਨਾਂ ਨੂੰ ਦਰਜ ਕੀਤਾ ਕਿ ਫਲਾਣਾ ਬੰਦਾ ਫਲਾਣੀ ਥਾਂ ਤੇ ਆਹ ਕਰ ਰਿਹਾ, ਫਲਾਣਾ ਬੰਦਾ ਫਲਾਣੀ ਥਾਂ ਤੇ ਆਹ ਕਰ ਰਿਹਾ।
ਜੀ। ਜੀ।
ਜਰਾ ਸੋਚ ਕੇ ਦੇਖੋ ਕਿ ਅੱਜ ਇਸ ਖਬਰ ਦੀ ਕੀ ਅਹਿਮੀਅਤ ਹੈ। ਸੁਖਪਾਲ ਸਿੰਘ ਖਹਿਰਾ ਦੀ ਖਬਰ ਮੈਂ ਵੇਖੀ ਤਿੰਨ ਚਾਰ ਅਖਬਾਰਾਂ 'ਚ ਆ, ਤੇ ਉਹ ਵੀ ਗੋਲ ਜਿਹੀ ਘੁਮਾਈ ਗਈ ਆ।
ਜੀ।
ਮਤਲਬ ਕਿ ਜਿਹੋ ਜਿਹੇ ਲੋਕ, ਜਿਹੋ ਜਿਹੀ ਕੋਕੋ, ਉਹੋ ਜਿਹੇ ਬੱਚੇ, ਜਿਹੋ ਜਿਹੀ ਸਰਕਾਰ ਆਈ, ਜਿਹੋ ਜਿਹਾ ਮੀਡੀਆ ਆਇਆ, ਉਹੋ ਜਿਹੇ ਲੋਕ ਹੋ ਗਏ। ਤੇ ਜੇ ਕਾਂਗਰਸ 'ਚ ਜਾਂ ਅਕਾਲੀਆਂ ਵੇਲੇ ਹੁੰਦੇ ਤੇ ਹਾਹਾਕਾਰ ਮਚਾ ਦਿੰਦੇ ਸਨ। ਮੈਨੂੰ ਯਾਦ ਹੈ ਅਸੀਂ ਵੀ ਉਹਨਾਂ 'ਚੋਂ ਸੀਗੇ, ਪਰ ਅਸੀਂ ਅੱਜ ਵੀ ਉਸ ਜਗ੍ਹਾ ਤੇ ਖਲੋਤੇ ਹਾਂ ਕਿ ਛੋਟੀ ਜਿਹੀ ਘਟਨਾ ਵਾਪਰਦੀ ਸੀ ਲਾਅ ਐਂਡ ਆਰਡਰ ਦੀ, ਮਤਲਬ ਕਿ ਗਿੱਠ ਗਿੱਠ ਦੇ ਪੋਸਟ ਪੈਂਦੇ ਸਨ ਅਕਾਲੀਆਂ ਦੇ ਰਾਜ। ਫਿਰ ਉਹ ਚੱਪੇ ਕੁਦੇ ਹੋ ਗਏ ਕਾਂਗਰਸ ਰਾਜ 'ਚ, ਕੁਝ ਕਲਮਾਂ ਤੇ ਕੁੰਡੀਆਂ ਹੀ ਹੋ ਗਈਆਂ। ਇੱਥੇ ਆ ਕੇ ਤੇ ਨੌ ਤੋਂ ਵੀ ਛੋਟੇ ਹੋ ਗਏ ਨੇ, ਸਾਈਜ਼ ਹੀ ਘਟਦਾ ਰਿਹਾ। ਤੇ ਮੈਨੂੰ ਲੱਗਦਾ ਕਿ ਇਹ ਕਿਤੇ ਬਿਲਕੁਲ ਜਿੱਦਾਂ ਉਹ ਇੱਲਾਂ ਨਹੀਂ ਆਪਣੇ ਗਾਇਬ ਹੋ ਗਈਆਂ ਸੀ, ਗਿਰਝਾਂ, ਇਹ ਉਸ ਤਰ੍ਹਾਂ ਕਿਤੇ ਗਾਇਬ ਨਾ ਹੋ ਜਾਵੇ, ਵਿਰੋਧ ਹੀ ਨਾ ਗਾਇਬ ਹੋ ਜਾਵੇ।
ਜੀ ਜੀ ਜੀ।
ਮਤਲਬ ਕਿ ਕੋਈ ਬੰਦਾ ਇਹ ਮੁੱਦਾ ਹੀ ਨਹੀਂ ਚੁੱਕ ਰਿਹਾ ਕਿ ਵੇਖੋ ਜੇ ਇਹਨਾਂ ਨੇ ਕੁਝ ਇਹਨਾਂ ਨੇ ਕਰਨਾ ਨਹੀਂ ਹਜ਼ੂਰ, ਇਹ ਮੇਰੀ ਗਾਰੰਟੀ ਆ, ਕਿਉਂਕਿ ਇਹਦੇ ਵਿੱਚ ਸਾਰੇ ਰਲੀਆਂ ਚੁਗਦੇ ਨੇ, ਯਾਨੀ ਅਫਸਰਸ਼ਾਹੀ ਵੀ ਹੁੰਦੀ ਹੈ, ਰਸੂਖਦਾਰ ਵੀ ਹੁੰਦੇ, ਉਹ ਰਲੀਆਂ ਚੁਗਦੇ ਨੇ। ਨਹੀਂ ਤਾਂ ਤੁਸੀਂ ਕਹਿੰਦੇ ਨੇ ਬੰਦ ਨਹੀਂ ਹੋ ਸਕਦੇ। ਜਾਂ ਤੁਸੀਂ ਕਿਸੇ ਕਾਬਲ ਨੂੰ ਬੰਦੇ ਨੂੰ ਚਾਰ ਦਿਨ ਪੰਜਾਬ ਦੇ ਕੇ ਤੇ ਪਾਸੇ ਹੋ ਕੇ ਬਹਿ ਜਾਓ, ਚਾਰ ਦਿਨ, ਚਾਰ ਦਿਨ ਇਹਨਾਂ ਦੇ ਤੇ ਵੱਡੇ ਵੀ ਤੌਬਾ ਕਰ ਲੈਣਗੇ ਰੇਤ ਖਾਣ ਵਾਲਿਆਂ ਦੇ।
ਜੀ,
ਯਾਰ ਰੇਤ ਮਤਲਬ ਕਿ ਜਿਹੜੀ ਸੀਮਤ ਜਗ੍ਹਾ ਤੇ ਆ, ਹੈਗਾ ਵੀ ਕਿਤੇ ਪੰਜਾਬ ਬਹੁਤ ਵੱਡਾ, ਛੇ ਸੱਤ ਰਾਜਸਥਾਨਾਂ ਜਿੱਡਾ ਐਡਾ ਕੁ ਪੰਜਾਬ ਹੈ, ਉਹਦੇ ਵਿੱਚੋਂ ਇੱਕ ਏਰੀਆ ਹੈ ਜਿਹਦੇ ਚੋਂ ਰੇਤ ਨਿਕਲਦੀ ਹੈ।
ਜੀ, ਜੀ
ਉਸ ਛੋਟੇ ਜਿਹੇ ਏਰੀਏ ਨੂੰ ਤੁਸੀਂ ਕਵਰ ਨਾ ਕਰ ਸਕੋਗੇ?
ਜੀ।
ਨੀਅਤ ਹੈ ਨਹੀਂ ਹਜ਼ੂਰ, ਸਭ ਕੁਝ ਕੀਤਾ ਜਾ ਸਕਦਾ। ਸੋ ਗੱਲ ਇਹ ਆ ਕਿ ਇਹਨਾਂ ਕਰਨਾ ਕੁਛ ਨਹੀਂ। ਜੇ ਕਰਨਾ ਹੁੰਦਾ ਹਾਈ ਕੋਰਟ ਦੇ ਵਿੱਚ ਬੀਐਸਐਫ ਤੇ ਫੌਜ ਨੇ ਜਾ ਕੇ ਪਿੱਟ ਸਿਆਪਾ ਨਹੀਂ ਕੀਤਾ ਕਿ ਇਹ ਤੇ ਬਾਰਡਰ ਏਰੀਆ ਵੀ ਨਹੀਂ ਛੱਡ ਰਹੇ,
ਬਾਰਡਰ ਨਹੀਂ ਛੱਡ ਲਏ ਤੇ ਰੇਲਵੇ ਟਰੈਕ ਨਹੀਂ ਛੱਡ ਰਹੇ।
ਪੁਲ ਪੁਲ ਡਿੱਗ ਪਿਆ, ਪੁਲ ਡਿੱਗ ਪਿਆ, ਮਾਈਨਿੰਗ ਕਰਕੇ ਪੁਲ ਡਿੱਗਿਆ।
ਹਾਂਜੀ ਜੀ, ਜੀ।
ਇਹ ਉਦੋਂ ਨਹੀਂ ਜਾਗੇ ਜਦੋਂ ਇੱਕ ਮੰਤਰੀ ਤੇ ਦੋਸ਼ ਲੱਗ ਗਿਆ ਕਥਿਤ ਤੌਰ ਤੇ। ਇਹ ਉਦੋਂ ਨਹੀਂ ਜਾਗੇ ਜਦੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਮਾਮਲਾ ਚਲਾ ਗਿਆ।
ਜੀ।
ਇਹਨਾਂ ਨੇ ਹੁਣ ਕੀ ਜਾਗਣਾ ਹੈ? ਸੋ ਇਹਨਾਂ ਨੂੰ ਤੇ ਸੁੱਤਿਆਂ ਨੂੰ ਖੇਡਣ ਦੇ ਹੁਣ ਤੇ ਤੁਸੀਂ ਬਸ ਦੇਖੀ ਚਲੋ। ਪਰ ਮਾਈਨਿੰਗ ਰੁਕ ਸਕਦੀ ਹੈ ਮਾਨ ਸਾਹਿਬ, ਅਸੰਭਵ ਕੁਝ ਵੀ ਨਹੀਂ ਹੁੰਦਾ ਦੁਨੀਆ 'ਚ, ਬਹੁਤ ਕੁਝ ਕੀਤਾ ਜਾ ਸਕਦਾ ਹੈ ਜੇ ਖਾਸ ਤੌਰ ਤੇ ਪ੍ਰਸ਼ਾਸਕੀ ਕੰਮ ਥੋੜੀ ਕੋਈ ਅਸੰਭਵ ਹੁੰਦਾ ਹੈ।
ਜੀ।
ਪਰ ਜਿਹੜੀ ਸਰਕਾਰ ਅੱਜ ਤੱਕ ਖੇਤੀ ਨੀਤੀ ਨਹੀਂ ਬਣਾ ਸਕੀ, ਸਪੋਰਟਸ ਨੀਤੀ ਲਿਆਂਦੀ, ਉਹਦੇ ਵਿੱਚ ਵੀ ਛੱਤੀ ਝੋਲਾ ਨੇ,
ਜੀ,
ਤਾਂ ਉਹਦੇ ਤੋਂ ਕੀ ਤਵੱਕੋ ਕਰੋਗੇ? ਇਹ ਨਾ ਰੁਕਣ ਦਾ ਸਿੱਧਾ ਸਾਫ਼ ਸਪਸ਼ਟ ਸੰਕੇਤ ਹੁੰਦਾ ਕਿ ਰਲੀਆਂ ਚੁਗੀਆਂ ਜਾ ਰਹੀਆਂ ਨੇ।
ਗੱਲ ਇਹੋ ਆ, ਬਿਲਕੁਲ ਤੁਹਾਡੀ ਗੱਲ ਠੀਕ ਹੈ।
ਤੇ ਅਸੀਂ ਵਾਰ-ਵਾਰ, ਮੈਂ ਤੁਹਾਨੂੰ ਇੱਕੋ ਗੱਲ ਕਹਿ ਰਿਹਾ ਸੀਗਾ ਸਵਾ ਦੋ ਢਾਈ ਸਾਲ ਤੋਂ ਕਿ ਇਹਨਾਂ ਨੂੰ ਕਹੋ ਖੁਫੀਆ ਰਿਪੋਰਟਾਂ ਥੱਲੇ ਮੰਗਾਓ, ਮੈਂ ਕਹਿੰਦਾ ਸਾਰੀਆਂ ਨਸ਼ਰ ਕਰ ਦਿਓ, ਤੇ ਤੁਹਾਡੇ ਲੀਡਰਾਂ ਦੇ ਵੀ ਕਿਸੇ ਨੇ ਕਲਾਉਣੇ ਜੇ।
ਤੇ ਉਹ ਚਰਚਾ ਹੋਇਆ ਸੀ ਮਾਈਨਿੰਗ ਵਾਲਾ ਜਿਹੜਾ ਜਾ ਕੇ ਦਿੱਲੀ ਆ ਕੇ ਸ਼ਿਕਾਇਤਾਂ ਹੁੰਦੀਆਂ ਸੀਗੀਆਂ, ਦੋ ਲੜੇ ਆ ਜਾ ਕੇ ਅਫਸਰ ਆਪਣਾ ਇਹਨਾਂ ਦੇ ਲੀਡਰ ਜੀ, ਤਾਂ ਉਹਦੇ ਵੀ ਚਰਚੇ ਕਿੰਨੇ ਉੱਠੇ ਆ, ਪਰ ਉਹਦੇ ਵਿੱਚ ਵੀ ਕੋਈ ਬੋਲਿਆ ਨਹੀਂ ਇਹਨਾਂ, ਨਾ ਕਿਸੇ ਨੇ ਕੋਈ ਸਫਾਈਆਂ ਦਿੱਤੀਆਂ, ਨਾ ਇੱਥੋਂ ਤੱਕ ਕਿ ਜਿਨ੍ਹਾਂ ਨੇ ਖਬਰਾਂ ਚਲਾ ਦਿੱਤੀਆਂ ਉਹਨਾਂ ਨੂੰ ਕੰਡੈਮ ਕੀਤਾ ਇਹਨਾਂ ਨੇ, ਉਹ ਵੀ ਨਹੀਂ ਕੀਤਾ, ਬਸ ਸਾਇਲੈਂਟ ਹੋ ਕੇ ਚੁੱਪ ਕਰਕੇ ਬੈਠੇ ਰਹੇ
ਜੀ ਬਿਲਕੁਲ ਬਿਲਕੁਲ ਜੀ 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 ਹਾਂ, ਇਹੀ ਤੇ ਚੀਜ਼ਾਂ ਹੈਗੀਆਂ। ਉਹੀ ਹੈ ਨਾ ਮਾਨ ਸਾਹਿਬ, ਸੱਚਾਈ ਤੋਂ ਤੁਸੀਂ <laughs> ਭੱਜ ਨਹੀਂ ਸਕਦੇ, ਸੱਚ ਤਾਂ ਤੁਹਾਡੇ ਸਾਹਮਣੇ ਹੀ ਹੈ ਨਾ।
ਜੀ।
ਤੁਸੀਂ ਇਸ ਲੈਟਰ ਤੇ ਹੁਣ ਪਰਚਾ ਦਰਜ ਕਰੋ ਖਾਂ ਜੇ ਫਰਜ਼ੀ ਹੈ ਤਾਂ, ਪਰ ਜੇ ਫਰਜ਼ੀ ਹੁੰਦਾ ਤੇ ਤੁਸੀਂ ਤੇ ਤਬਾਹੀ ਲਿਆ ਦੇਣੀ ਸੀ ਹੁਣ ਤੱਕ।
ਜੀ ਜੀ ਗੱਲ ਠੀਕ ਹੈ ਬਿਲਕੁਲ। ਤਾਂ ਇਸ ਤੋਂ ਬਾਅਦ ਮਿੰਟੂ ਜੀ ਜਰਾ ਆਪਾਂ ਅੱਗੇ ਵੱਲ ਨੂੰ ਚੱਲੀਏ, ਮੈਂ ਕੋਈ ਦੇਖ ਲੈਣਾ। ਜਗਦੀਪ ਸਿੰਘ ਇਹ ਕਹ ਰਹੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਇੱਕ ਪੁਲ ਡਿੱਗਣੋਂ ਬਚਿਆ ਜੀ ਖਬਰਾਂ ਲੱਗਣ ਤੋਂ ਬਾਅਦ, ਕਹਿੰਦੇ ਕਿ ਜੀ ਇਹ ਕਹਿੰਦੇ ਪਏ ਆ। ਹਾਂ ਬਾਈ, ਕਈ ਜਗ੍ਹਾ ਦੇ ਉੱਤੇ ਤਾਂ ਬਹੁਤ ਬੁਰਾ ਹਾਲ ਆ, ਬਕਾਇਦਾ ਤੌਰ ਦੇ ਉੱਤੇ ਜਦੋਂ ਹਾਈ ਕੋਰਟ ਦੇ ਵਿੱਚ ਹੀ ਗੱਲਾਂ ਆਖੀਆਂ ਗਈਆਂ ਨੇ। ਤਾਂ ਇਸ ਤੋਂ ਬਾਅਦ ਮਿੰਟੂ ਜੀ ਆਈਏ ਜਰਾ ਆਪਾਂ, ਕਹਿੰਦੇ ਕਿ ਬਾਈ ਚੋਣ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਮਿੰਟੂ ਜੀ ਖਤਰਾ ਮੰਡਰਾਉਂਦਾ ਪਿਆ ਜੀ, ਕਹਿੰਦੇ ਕਿ ਬਾਈ ਉਹੀ ਹੈਕ ਹੋ ਗਈ ਸੀਗੀ, ਹੁਣ ਇਹ ਖਬਰਾਂ ਆਉਂਦੀਆਂ ਪਈਆਂ ਨੇ, ਪਤਾ ਨਹੀਂ ਕਿੱਦਾਂ ਸਰਟੀਫਿਕੇਟ ਉੱਤੋਂ ਜਾਰੀ ਹੋਈ ਜਾਂਦੇ ਹੈਗੇ।
ਨਹੀਂ, ਇਹ ਤੇ ਹੈਰਾਨਗੀ ਵਾਲੀ ਗੱਲ ਆ, ਪਰ ਮਸਲਾ ਇਹ ਆ ਕਿ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਉਹਨੇ ਤੇ ਇਹ ਗੱਲ ਕਹੀ ਨਹੀਂ, ਹਰਿਆਣੇ ਵਾਲੇ ਕਹੀ ਜਾਂਦੇ ਆ। ਹੋਇਆ ਕੀ ਆ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਕੋਈ ਪਰਮਿਸ਼ਨ ਮੰਗੀ ਸੀਗੀ ਰੈਲੀ ਵਾਸਤੇ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਆਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ ਸਾਰੀਆਂ ਚੀਜ਼ਾਂ ਕਿ ਹਾਂ ਭਾਈ ਸਾਨੂੰ ਪਰਮਿਸ਼ਨ ਚਾਹੀਦੀ ਹੈ ਜਾਂ ਆਹ ਆਯੋਜਨ ਅਸੀਂ ਕਰਨਾ ਵਗੈਰਾ ਵਗੈਰਾ ਜੋ ਵੀ ਆ।
ਅਪਲਾਈ ਕਰ ਜੀ।
ਅੱਗੋਂ ਜਿਹੜਾ ਜਵਾਬ ਆਇਆ, ਸੁਣਿਓ ਜਰਾ, ਮੀਆਂ ਖਲੀਫਾ ਦੀ ਫੋਟੋ ਆ ਗਈ। ਉਹ ਕਹਿੰਦੇ ਅਸੀਂ ਇਹਨੂੰ ਤੇ ਬੁਲਾ ਬੁਲਾਉਣਾ ਨਹੀਂਗਾ ਰੈਲੀ 'ਚ, ਇਹਨੂੰ ਅਸੀਂ ਕੀ ਕਰਨਾ ਵੀ, ਅਸੀਂ ਕੋਈ ਇਹਦੇ ਤੋਂ ਕੋਈ ਡਾਂਸ ਥੋੜੀ ਕਰਾਉਣਾ।
ਅੱਗੇ ਭੋਲਾ ਪੰਛੀ ਬੈਠਾ ਹੋ ਯਾਰ ਵੀ ਆਪਾਂ ਬੁਲਾਈ ਤਾਂ ਨਹੀਂ ਸੀ, ਪਤਾ ਕਰ ਲਈਏ।
ਹਾਂ ਵੀ ਪਤਾ ਕਰੋ ਵੀ ਇਹ ਤੇ ਬੁੱਕ ਕਿਹਨੇ ਕੀਤੀ ਆ, ਇਹ ਤੇ ਚੋਣ ਖਰਚਾ ਬੜਾ ਪੈ ਜਾਣਾ।
ਜੀ ਜੀ।
ਬਾਅਦ ਦੇ ਵਿੱਚ ਪਤਾ ਲੱਗਿਆ ਉਹਨਾਂ ਨੇ ਦੂਜੀ ਥਾਂ ਤੋਂ ਪੜ੍ਹਿਆ ਤਾਂ ਅੱਗੋਂ ਤੱਤੀਆਂ ਤੱਤੀਆਂ ਗਾਲਾਂ ਲਿਖੀਆਂ ਨਾਲ। ਉਹ ਜਿਹੜਾ ਪੜ੍ਹਨ ਵਾਲਾ ਅਗਲਾ ਉਹ ਵੀ ਪਾਣੀ ਪਾਣੀ, ਜਿਹੜਾ ਪੜ੍ਹਾਉਣ ਵਾਲਾ ਉਹ ਵੀ ਪਾਣੀ ਪਾਣੀ, ਵੀ ਇਹ ਕੀ ਬਣ ਗਿਆ, ਅਸੀਂ ਤੇ ਪਰਮਿਸ਼ਨ ਮੰਗੀ ਹੈ ਯਾਰ, ਪਰਮਿਸ਼ਨ ਨਹੀਂ ਦੇਣੀ ਨਾ ਦਿਓ ਯਾਰ, ਖਸਮੋ ਆ ਗਾਲਾਂ ਤੇ ਨਾ ਕੱਢੋ ਸਾਨੂੰ।
ਓਹੋ ਹੋ ਹੋ, ਗਾਲਾਂ ਤਾਂ ਨਾ ਕੱਢੋ ਜੀ।
ਅੱਗੋਂ ਤੁਸੀਂ ਗਾ ਖਲੀਫਾ ਦੇ ਉਹ ਭੇਜੀ ਖਲੋਤੇ ਜੇ ਫੋਟੋ ਤਸਵੀਰ, ਉਹ ਤੇ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਕੰਮ ਭਖ ਗਿਆ। ਫਿਰ ਇਹਨਾਂ ਨੇ ਕੀ ਕੀਤਾ, ਕਾਹਲੀ ਕਾਹਲੀ ਦੇ ਵਿੱਚ ਬਈ ਚਾਰ ਪੰਜ ਤੇ ਸਸਪੈਂਡ ਕਰ ਦਿੱਤੇ।
ਅੱਛਾ ਜੀ।
ਉਸ ਤੋਂ ਬਾਅਦ ਹੁਣ ਐਸਡੀਐਮ ਵੀ ਸਸਪੈਂਡ ਕਰ ਦਿੱਤਾ ਇਹਨਾਂ ਨੇ। ਉਹ ਚੋਣ ਅਧਿਕਾਰੀ ਹੋਣਾ ਨਾ ਕਿਤੇ ਨਾ ਕਿਤੇ।
ਓਹੋ ਹੋ ਜੀ।
ਉਹ ਇੰਨਾ ਰਫੜ ਵੱਧ ਗਿਆ ਕਿ ਹੁਣ ਇਹ ਸਫਾਈਆਂ ਦੇ ਰਹੇ ਆ ਜੀ ਕਿ ਸਾਡੀ ਵੈਬਸਾਈਟ ਹੈਕ ਹੋ ਗਈ ਸੀ। ਜੇ ਵੈਬਸਾਈਟ ਹੈਕ ਹੋਈ ਆ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਕਾਇਦਾ ਪ੍ਰੈਸ ਨੋਟ ਜਾਰੀ ਕਰੇ।